ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਮਾਂ ਇਸ ਵੇਲੇ ਹੋ ਚੁੱਕਾ ਹੈ ਰਾਤ ਦੇ ਇੱਕ ਵੱਜ ਕੇ ਪੈਂਤੀ ਮਿੰਟ ਹੋ ਗਏ ਆ, ਤੇ ਆਪਾਂ ਹੁਣ ਚੱਲੇ ਆ ਅੱਜ ਗਾਗਰ ਦੀ ਸੇਵਾ ਤੇ। ਤੁਹਾਨੂੰ ਦਰਸ਼ਨ ਦਿਦਾਰੇ ਕਰਾਉਂਦੇ ਆ ਗਾਗਰ ਦੇ। ਹੁਣ ਬਾਬਾ ਜੀ ਆਉਣ ਵਾਲੇ ਆ, ਆਪਾਂ ਸਾਹਮਣੇ ਬਹਿੰਦੇ ਆ ਲੰਗਰ ਸਾਹਿਬ ਗੁਰਦੁਆਰੇ ਤੇ ਬਹਿ ਕੇ ਜੇ ਉਦੋਂ ਤੱਕ ਨਾਮ ਜਪਦੇ ਆ, ਤੇ ਜਦੋਂ ਬਾਬਾ ਜੀ ਆਉਂਦੇ ਆ ਫਿਰ ਤੁਹਾਨੂੰ ਦਰਸ਼ਨ ਕਰਾਉਂਦੇ ਆ ਗਾਗਰ ਦੇ। ਅੱਜ ਆਜੋ ਸੰਗਤ ਜੀ, ਬਣੇ ਰਹੋ ਵੀਡੀਓ ਦੇ ਨਾਲ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਗੋਬਿੰਦ ਸਿੰਘ ਜੀ, ਕਲਗੀਆਂ ਵਾਲੇ ਗੋਬਿੰਦ ਸਿੰਘ ਜੀ। ਗੋਬਿੰਦ ਸਿੰਘ ਜੀ, ਬਾਜਾਂ ਵਾਲੇ ਗੋਬਿੰਦ ਸਿੰਘ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਅਰਦਾਸ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ।
ਫਲੈਸ਼ ਬੰਦ ਕਰ ਦੋ ਬਈ, ਫਲੈਸ਼ ਬੰਦ ਕਰੋ।
ਫਿਰ ਅੰਗਦ ਗੁਰ ਤੇ ਅਮਰਦਾਸ।
ਰਾਮਦਾਸ ਹੋਇ ਸਹਾਇ। ਅਰਜਨ ਹਰਿ ਗੋਬਿੰਦ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰੀਐ, ਕਰ ਨਾਨਕ ਆਵੈ ਤਾਹੇ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਕਲਗੀਧਰ ਜੀ ਪਿਤਾ ਪੰਥ ਦੇ ਵਾਲੀ, ਅੰਮ੍ਰਿਤ ਕੇ ਦਾਤੇ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਜੀ ਦੇ ਸਰੂਪ। ਸ੍ਰੀ ਵਾਹਿਗੁਰੂ ਸ੍ਰੀ ਵਾਹਿਗੁਰੂ ਮਹਾਰਾਜ। ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ, ਆਪ ਜੀ ਦੇ ਸਿੰਘਾਸਨ ਤੇ ਇਸ਼ਨਾਨ ਲਈ ਗੋਦਾਵਰੀ ਪੁੱਤਰ ਜਲਦੀ ਲਾਗਰ ਲੈ ਜਾ ਰਹੇ ਮਹਾਰਾਜ। ਅੰਗ ਸੰਗ ਹੋ ਕੇ ਸਹਾਇਤਾ ਕਰਨੀ, ਸੇਵਾ ਕਰਨ ਦਾ ਹੁਕਮ ਬਖਸ਼ਣਾ, ਭੂਲ ਚੂਕ ਮਾਫ ਕਰਨਾ, ਆਈਆਂ ਸੰਗਤਾਂ ਦੀ ਹਾਜ਼ਰੀ ਪ੍ਰਵਾਨ ਕਰਨੀ, ਕਾਰਜ ਰਾਸ।
ਸੰਗਤ ਜੀ, ਇਸ ਵੇਲੇ ਸਮਾਂ ਹੋ ਚੁੱਕਿਆ ਹੈ ਅੰਮ੍ਰਿਤ ਵੇਲੇ ਦੋ ਵੱਜ ਕੇ ਤੇ ਤੀਹ ਮਿੰਟ, ਤੇ ਤੁਸੀਂ ਦੇਖ ਸਕਦੇ ਆ ਸੰਗਤਾਂ ਹਰ ਰੋਜ਼ ਹੀ ਗਾਗਰ ਦੀ ਸੇਵਾ ਵਿੱਚ ਵੱਧ ਤੋਂ ਵੱਧ ਹਾਜ਼ਰੀ ਭਰਦੀਆਂ ਹਨ। ਤੇ ਹੁਣ ਅਸੀਂ ਪਹੁੰਚ ਚੁੱਕੇ ਹਾਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ। ਅੰਮ੍ਰਿਤ ਵੇਲੇ ਤੁਸੀਂ ਦਰਸ਼ਨ ਕਰੋ ਤੇ ਬੜਾ ਮਨ ਨੂੰ ਸਕੂਨ ਮਿਲਦਾ ਆ। ਜਿੰਨੀਆਂ ਵੀ ਦੇਸ਼ ਵਿਦੇਸ਼ 'ਚ ਸੰਗਤਾਂ ਬੈਠੀਆਂ, ਜ਼ਰੂਰ ਇੱਕ ਵਾਰ ਆ ਕੇ ਇੱਥੇ ਤੁਸੀਂ ਗੁਰੂ ਮਹਾਰਾਜ ਦੇ ਚਰਨੀ ਅਰਦਾਸ ਬੇਨਤੀਆਂ ਕਰੋ ਤੇ ਆਪਣੇ ਜੀਵਨ ਨੂੰ ਸਫਲਾ ਕਰੋ। ਫਿਰ ਬਾਬਾ ਜੀ ਇੱਥੇ ਸੱਚਖੰਡ ਸਾਹਿਬ ਪਹੁੰਚ ਗਏ ਆ ਤੇ ਬਾਬਾ ਜੀ ਪੈਦਲ ਵੀ ਇੰਨੀ ਤੇਜ਼ ਜਾਣੀ ਕਿ ਚੱਲਦੇ ਆ ਕਿ ਸੰਗਤਾਂ ਭੱਜ ਕੇ ਵੀ ਨਾਲ ਨਹੀਂ ਰਲ ਸਕਦੀਆਂ। ਤੇ ਹੁਣ ਬਾਬਾ ਜੀ ਜਦੋਂ ਇੱਥੇ ਸੱਚਖੰਡ ਸਾਹਿਬ ਪਹਿਲੀ ਗਾਗਰ ਗੋਦਾਵਰੀ ਨਦੀ ਤੋਂ ਜਿਹੜੀ ਲੈ ਕੇ ਆਉਂਦੇ ਆ, ਉਸ ਤੋਂ ਉਪਰੰਤ ਫਿਰ ਇੱਕ ਗਾਗਰ ਸੱਚਖੰਡ ਸਾਹਿਬ ਦੇ ਅੰਦਰੋਂ ਹੀ ਲਿਆਈ ਜਾਂਦੀ ਆ, ਜਿੱਥੇ ਮਹਾਰਾਜਾ ਰਣਜੀਤ ਸਿੰਘ ਨੇ ਇੱਥੇ ਖੁਦਵਾਈ ਕਰਵਾਈ ਸੀ। ਬਾਉਲੀ ਸਾਹਿਬ ਇੱਥੇ ਬਣਾ ਬਣਾਏ ਹੋਏ ਆ। ਤੇ ਹੁਣ ਇਸ ਤੋਂ ਉਪਰੰਤ ਬਾਬਾ ਜੀ ਉੱਧਰ ਵੀ ਗਾਗਰ ਲੈਣ ਜਾਊਗੇ, ਉਹ ਵੀ ਆਪਾਂ ਵਲੋਗ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ। ਤੇ ਤੁਸੀਂ ਦੇਖ ਸਕਦੇ ਆ ਅੰਮ੍ਰਿਤ ਵੇਲੇ ਕਿੰਨੀਆਂ ਸੰਗਤਾਂ ਜਿਹੜੀਆਂ ਵੱਧ ਚੜ੍ਹ ਕੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਹਾਜ਼ਰੀਆਂ ਭਰਦੀਆਂ ਹਨ। ਅੰਮ੍ਰਿਤ ਵੇਲਾ ਬੜਾ ਹੀ ਮਨ ਨੂੰ ਸਕੂਨ ਦੇਣ ਵਾਲਾ, ਤੇ ਤੁਸੀਂ ਵੀ ਜ਼ਰੂਰ ਹਾਜ਼ਰੀ ਭਰਿਆ ਕਰੋ ਗਾਗਰ ਦੀ ਸੇਵਾ ਦੇ ਵਿੱਚ। ਤੇ ਹੁਣ ਤੁਸੀਂ ਦੇਖ ਸਕਦੇ ਆ ਸੰਗਤ ਜੀ, ਬਾਬਾ ਜੀ ਨਾਲ ਬਾਕੀ ਸਿੰਘ ਵੀ ਜਾ ਰਹੇ ਆ। ਤੇ ਤੁਹਾਨੂੰ ਦੱਸਿਆ ਕਿ ਇੱਥੋਂ ਦੂਸਰੀ ਜਿਹੜੀ ਗਾਗਰ ਆ ਉਹ ਸੱਚਖੰਡ ਸਾਹਿਬ ਦੇ ਅੰਦਰ ਹੀ, ਜਿੱਥੇ ਕਿ ਬਾਉਲੀ ਸਾਹਿਬ ਇੱਥੇ ਅੰਦਰ ਹੀ ਮਹਾਰਾਜਾ ਰਣਜੀਤ ਸਿੰਘ ਵੱਲੋਂ ਉਸ ਵੇਲੇ ਸਥਾਪਨਾ ਕਰਵਾਈ ਗਈ ਸੀ, ਤੇ ਦੂਸਰੀ ਗਾਗਰ ਇੱਥੋਂ ਭਰ ਕੇ ਲਿਆਂਦੀ ਲਿਆਈ ਜਾਂਦੀ ਆ। ਇਸ ਦੇ ਅੰਦਰ ਕਿਉਂਕਿ ਅੰਦਰ ਜਾਣ ਦੀ ਇਜਾਜ਼ਤ ਨਹੀਂ ਸੀ, ਤੇ ਆਪਾਂ ਬਾਹਰੋਂ ਹੀ ਜਿਹੜੀ ਆਪਣੀ ਵੀਡੀਓ ਆ ਉਹ ਬਣਾ ਲਈ ਤੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਤੇ ਉਮੀਦ ਕਰਦੇ ਹਾਂ ਕਿ ਸੰਗਤਾਂ ਘਰ ਬੈਠੀਆਂ ਇਸ ਜਿਹੜੀ ਘੜੀ ਦਾ ਲਾਹਾ ਪ੍ਰਾਪਤ ਕਰ ਸਕਦੀਆਂ। ਤੇ ਕਮੈਂਟ ਦੇ ਵਿੱਚ ਜ਼ਰੂਰ ਤੁਸੀਂ ਸਤਿਨਾਮ ਵਾਹਿਗੁਰੂ ਲਿਖ ਕੇ ਹਾਜ਼ਰੀ ਲਵਾਓ। ਤੇ ਹੁਣ ਬਾਬਾ ਜੀ ਦੂਸਰੀ ਗਾਗਰ ਵੀ ਲੈ ਆਏ ਆ ਤੇ ਸਾਰੀਆਂ ਸੰਗਤਾਂ ਬਾਬਾ ਜੀ ਦੇ ਨਾਲ, ਸਿੰਘ ਜਿਹੜੇ ਆ ਉਹ ਤਿਆਰ ਬਰ ਤਿਆਰ ਇਸੇ ਤਰ੍ਹਾਂ ਬਾਬਾ ਜੀ ਦੇ ਨਾਲ ਹਾਜ਼ਰੀਆਂ ਲਵਾਉਂਦੇ ਆ। ਤੁਸੀਂ ਵੀ ਸੰਗਤ ਜੀ ਕਮੈਂਟਾਂ ਦੇ ਵਿੱਚ ਸਤਿਨਾਮ ਵਾਹਿਗੁਰੂ ਦਾ ਜਿਹੜੇ ਆਪਣੇ ਲਿਖ ਕੇ ਲਾਹਾ ਪ੍ਰਾਪਤ ਕਰੋ। ਇਹ ਜਿਹੜੀਆਂ ਘੜੀਆਂ ਆ ਬੜੀਆਂ ਹੀ ਸੁਹਾਣੀਆਂ ਘੜੀਆਂ ਹੁੰਦੀਆਂ ਨੇ ਅੰਮ੍ਰਿਤ ਵੇਲੇ, ਤੇ ਸੰਗਤਾਂ ਵੱਧ ਚੜ੍ਹ ਕੇ ਜ਼ਰੂਰ ਗਾਗਰ ਦੀ ਸੇਵਾ ਵਿੱਚ ਹਾਜ਼ਰੀ ਲਵਾਇਆ ਕਰੋ। ਤੇ ਸੰਗਤ ਜੀ ਦਰਸ਼ਨ ਕਰੋ ਤਖਤ ਸੱਚਖੰਡ ਸ੍ਰੀ ਹਜ਼ੂਰ ਅਬਿਚਲ ਨਗਰ ਸਾਹਿਬ ਨਾਂਦੇੜ। ਬੜਾ ਹੀ ਸਕੂਨ ਮਿਲਦਾ ਇੱਥੇ ਮਨ ਨੂੰ।
ਸੰਗਤ ਜੀ, ਹੁਣ ਸਮਾਂ ਹੋ ਗਿਆ ਬਾਬਾ ਕੁਲਵੰਤ ਸਿੰਘ ਜੀ ਦੇ ਆਉਣ ਦਾ ਤੇ ਤੁਸੀਂ ਦਰਸ਼ਨ ਦਿਦਾਰੇ ਕਰੋ। ਬਾਬਾ ਕੁਲਵੰਤ ਸਿੰਘ ਜੀ ਜੋ ਕਿ ਸੱਚਖੰਡ ਸਾਹਿਬ ਦੇ ਅੰਦਰ ਆਪਣੀ ਸੇਵਾ ਨਿਭਾਉਂਦੇ ਹਨ। ਸੰਗਤ ਜੀ, ਇਹ ਸੀਗਾ ਆਪਣਾ ਅੱਜ ਦਾ ਵਲੌਗ ਤੇ ਉਮੀਦ ਕਰਦੇ ਹਾਂ ਤੁਹਾਨੂੰ ਵਲੌਗ ਚੰਗਾ ਲੱਗਾ ਹੋਵੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਹੋਰ ਵੀ ਵਲੌਗ ਆ ਆਪਾਂ ਇਸ ਚੈਨਲ ਦੇ ਉੱਤੇ ਪਾਉਣੇ ਆ। ਨਾਨਕ ਝੀਰਾ ਸਾਹਿਬ, ਲੋਕਲ ਗੁਰਦੁਆਰਾ ਸਾਹਿਬ, ਸਾਰੇ ਵਲੌਗ ਅਪਲੋਡ ਕਰਾਂਗੇ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।